ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਅੱਜ ਪੰਜਾਬ ਭਰ ਦੇ ਵਿੱਚ ਰੇਲਵੇ ਟਰੈਕ ਜਿਹੜੇ ਆ ਉਹ ਜਾਮ ਕੀਤੇ ਜਾ ਰਹੇ ਨੇ। ਤਾਂ ਉਸੇ ਦੇ ਚੱਲਦੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਵੱਲੋਂ ਅਤੇ ਬੀਬੀਆਂ ਵੱਲੋਂ ਜਿਹੜਾ ਵਾ ਅੰਮ੍ਰਿਤਸਰ ਦਾ ਜਿਹੜਾ ਰੇਲਵੇ ਟਰੈਕ ਹੈ ਉਹ ਜਾਮ ਕੀਤਾ ਗਿਆ ਹੈ। ਤਾਂ ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਅੰਮ੍ਰਿਤਸਰ ਦੇ ਰੇਲਵੇ ਟਰੈਕ ਦੀਆਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਵਾ ਵੱਡੇ ਪੱਧਰ ਤੇ ਜਿਹੜਾ ਵਾ ਉਹ ਰੇਲਵੇ ਟਰੈਕ ਦੇ ਉੱਤੇ ਬੈਠ ਕੇ ਜਿਹੜਾ ਵਾ ਕੇਂਦਰ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕੀਤਾ ਜਾ ਰਿਹਾ। ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਜਿਹੜਾ ਵਾ ਦਿੱਲੀ ਕੂਚ ਕੀਤਾ ਗਿਆ ਸੀ, ਤਾਂ ਉਸ ਦੌਰਾਨ ਜਿਹੜਾ ਵਾ ਉਹ ਹਰਿਆਣਾ ਦੇ ਬਾਰਡਰਸ ਦੇ ਉੱਤੇ ਜਿਹੜਾ ਵਾ ਹਰਿਆਣਾ ਪੁਲਿਸ ਵੱਲੋਂ ਜਿਹੜਾ ਵਾ ਕਿਸਾਨਾਂ ਦੇ ਉੱਤੇ ਜਿਸ ਤਰੀਕੇ ਨਾਲ ਤਸ਼ੱਦਦ ਕੀਤਾ ਗਿਆ, ਟੀਅਰ ਗੈਸ ਦੇ ਗੋਲੇ ਦਾਗੇ ਗਏ ਤਾਂ ਹੋਰ ਗੋਲੀਆਂ ਚਲਾਈਆਂ ਗਈਆਂ, ਤਾਂ ਉਸ ਨੂੰ ਲੈ ਕੇ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਵਾ ਕਿਸਾਨਾਂ ਦਾ ਜਿਹੜਾ ਲਗਾਤਾਰ ਰੋਸ ਦੇਖਣ ਨੂੰ ਮਿਲ ਰਿਹਾ ਸੀ। ਤਾਂ ਉਸੇ ਦੇ ਚੱਲਦੇ ਹੀ ਅੰਮ੍ਰਿਤਸਰ ਦੇ ਵਿੱਚ ਵੀ ਅੱਜ ਚਾਰ ਘੰਟੇ ਲਈ ਜਿਹੜਾ ਵਾ ਉਹ ਰੇਲਵੇ ਟਰੈਕ ਜਿਹੜਾ ਵਾ ਕਿਸਾਨਾਂ ਵੱਲੋਂ ਜਾਮ ਕੀਤਾ ਗਿਆ ਹੈ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਦੂਰ ਦੂਰ ਤੱਕ ਰੇਲਵੇ ਟਰੈਕ ਤੇ ਬੈਠੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਕੇਂਦਰ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਿਸਾਨਾਂ ਦੀ ਮੰਗ ਹੈ ਕਿ ਜਿਹੜਾ ਕੇਂਦਰ ਸਰਕਾਰ ਵੱਲੋਂ ਜਿਹੜੀਆਂ ਵਾ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਮੰਨੀਆਂ ਗਈਆਂ ਸੀ ਉਹਨਾਂ ਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ। ਕੇਂਦਰ ਸਰਕਾਰ ਜਿਹੜੀਆਂ ਮੰਗਾਂ ਲਾਗੂ ਨਹੀਂ ਕਰ ਰਹੀ, ਉਸ ਨੂੰ ਲੈ ਕੇ ਕਿਸਾਨਾਂ ਦੇ ਵਿੱਚ ਰੋਸ ਹੈ ਤੇ ਜਿਹੜੇ ਲਾਠੀ ਚਾਰਜ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ, ਉਸ ਨੂੰ ਲੈ ਕੇ ਹੀ ਉਸ ਦੇ ਰੋਸ ਵਜੋਂ ਹੀ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜਿਹੜਾ ਵਾ ਅੰਮ੍ਰਿਤਸਰ ਦੇ ਰੇਲਵੇ ਟਰੈਕ ਜਿਹੜੇ ਵਾ ਉਹ ਜਾਮ ਕੀਤੇ ਗਏ ਨੇ। ਤਾਂ ਕਿਸਾਨਾਂ ਨਾਲ ਵੀ ਕੁਝ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹ ਕੀ ਕਹਿਣਾ ਚਾਹੁੰਦੇ ਨੇ, ਕੀ ਵਜ੍ਹਾ ਹੈ ਆਖਿਰ ਕਿਉਂ ਜਿਹੜਾ ਵਾ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਕੇਂਦਰ ਸਰਕਾਰ ਵੱਲੋਂ ਲਾਗੂ ਕੀਤੀਆਂ ਗਈਆਂ ਉਹਨਾਂ ਨੂੰ ਜਿਹੜਾ ਵਾ ਮੰਨਿਆ ਨਹੀਂ ਜਾ ਰਿਹਾ, ਤਾਂ ਕੀ ਕਾਰਨ ਕੀ ਹੈ? ਤੁਸੀਂ ਦੇਖ ਸਕਦੇ ਹੋ ਜਿਹੜੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਇੱਥੇ ਮੌਜੂਦ ਨੇ। ਭਾਜੀ, ਕੀ ਕਾਰਨ ਕੀ ਮੰਨਦੇ ਜੋ, ਕਿਉਂ ਜਿਹੜਾ ਵਾ ਅੱਜ ਇਹ ਜਿਹੜਾ ਵਾ ਰੇਲਵੇ ਟਰੈਕ ਤੇ ਬੈਠਣਾ ਪਿਆ, ਕਾਰਨ ਕੀ ਮੰਨਦੇ ਹੋ?
ਵੇਖੋ ਜੀ, ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਦਿੱਲੀ ਸ਼ੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ, ਹੋਰਨਾਂ ਬਾਰਡਰਾਂ ਤੇ ਜਾ ਕੇ ਮੋਰਚਾ ਲਾਇਆ ਵਾ, ਉੱਥੇ ਕੀ ਹੋਇਆ ਵੀ ਜਿਹੜਾ ਮੋਦੀ ਸਰਕਾਰ ਆ ਉਹਨੇ ਅੰਨ੍ਹੇਵਾਹ ਤਸ਼ੱਦਦ ਕੀਤਾ ਵਾ, ਹੰਝੂ ਗੈਸ ਦੇ ਗੋਲੇ ਸੁੱਟੇ ਆ, ਇੱਥੋਂ ਤੱਕ ਕਿ ਸਿੱਧੀਆਂ ਗੋਲੀਆਂ ਚਲਾਈਆਂ। ਉਹਨਾਂ ਕਿਸਾਨਾਂ ਦੀ, ਉਹਨਾਂ ਜਥੇਬੰਦੀਆਂ ਦੀ ਹਮਾਇਤ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਕਾਲ ਆਈ ਆ। ਚਾਰ ਘੰਟੇ ਰੇਲਾਂ ਜਾਮ ਦਾ ਜਿਹੜਾ ਪ੍ਰੋਗਰਾਮ ਸੰਯੁਕਤ ਮੋਰਚੇ ਵੱਲੋਂ ਦਿੱਤਾ ਗਿਆ, ਉਹਦੀ ਕਾਲ ਨੂੰ ਲਾਗੂ ਕਰਨ ਦੇ ਚੱਕਰ ਦੇ ਵਿੱਚ ਅਸੀਂ ਜਿਹੜਾ ਉਹ ਇਹ ਚਾਰ ਘੰਟੇ ਜਿਹੜਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਪੂਰਨ ਤੌਰ ਤੇ ਟਰੈਕ ਜਿਹੜਾ ਉਹ ਬੰਦ ਕੀਤਾ।
ਕੀ ਲੱਗਦਾ ਕੀ ਹੈ ਕੇਂਦਰ ਸਰਕਾਰ ਕੋ ਕਿਉਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਵਾ ਲਾਗੂ ਨਹੀਂ ਕਰ ਰਹੀ? ਹਾਲਾਂਕਿ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜ਼ਰੂਰ ਨੇ, ਪਰ ਲਾਗੂ ਕਿਉਂ ਨਹੀਂ ਕਰ ਰਹੀ, ਕੀ ਕਾਰਨ ਕੀ ਮੰਨਦੇ?
ਵੇਖੋ ਜੀ, ਜਿਹੜੀ ਸਰਕਾਰ ਆ ਇਹ ਚੱਲਦੀ ਕਾਰਪੋਰੇਟ ਘਰਾਣਿਆਂ ਦੇ ਕਹਿਣ ਤੇ, ਤੇ ਕਾਰਪੋਰੇਟ ਘਰਾਣੇ ਜਿਹੜੇ ਉਹ ਕਿਸਾਨ ਮਾਰੂ ਨੀਤੀਆਂ ਨੂੰ ਲੈ ਕੇ ਆਏ ਆ, ਉਹ ਨਹੀਂ ਚਾਹੁੰਦੇ ਵੀ ਕਿਸਾਨ ਜਿਹੜੇ ਆ ਉਹ ਵੱਧ ਫੁੱਲ ਸਕਣ, ਤਾਂ ਕਰਕੇ ਜਿਹੜਾ ਇਹ ਆਪਣੇ ਮਸਲੇ ਦੇ ਹੱਲ ਨਹੀਂ ਕਰਦੀ। ਮੰਨ ਕੇ ਸਰਕਾਰ ਨੇ ਮੰਗਾਂ ਜਿਹੜੀਆਂ ਉਹ ਲਾਗੂ ਨਹੀਂ ਕੀਤੀਆਂ, ਇਹ ਕਰਕੇ ਅਸੀਂ ਸਰਕਾਰ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ। ਉਗਰਾਹਾਂ ਜਥੇਬੰਦੀ ਵੱਲੋਂ ਅਸੀਂ ਇਹ ਸੰਯੁਕਤ ਮੋਰਚੇ ਵੱਲੋਂ ਭਰੋਸਾ ਵੀ ਦਿਵਾਉਂਦੇ ਵੀ ਜਿਹੜੀਆਂ ਜਥੇਬੰਦੀਆਂ ਦਿੱਲੀ ਬੈਠੀਆਂ ਆ ਉਹਨਾਂ ਦੀ ਹਮਾਇਤ ਦੇ ਵਿੱਚ ਫੁੱਲ ਤੌਰ ਤੇ ਜਿੰਨਾ ਵੀ ਸਾਨੂੰ ਸੰਯੁਕਤ ਮੋਰਚੇ ਤੋਂ ਕਾਲ ਆਊਗੀ ਪੂਰੇ ਇਹ ਤਨਦੇਹੀ ਨਾਲ ਜ਼ੋਰ ਲਾ ਕੇ ਉਹਨੂੰ ਲਾਗੂ ਕਰਾਂਗੇ।
ਲੱਗਦਾ ਜਿਸ ਤਰੀਕੇ ਦੇ ਨਾਲ ਅੱਜ ਰੇਲਵੇ ਟਰੈਕਸ ਤੇ ਤੁਸੀਂ ਬੈਠੇ ਹੋ, ਬਹੁਤ ਸਾਰੇ ਯਾਤਰੀ ਜਿਹੜੇ ਅ, ਦੇਸ਼ਾਂ ਵਿਦੇਸ਼ਾਂ ਤੋਂ ਅੰਮ੍ਰਿਤਸਰ ਆਉਂਦੇ ਨੇ, ਉਹਨਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ।
ਵੇਖੋ ਜੀ, ਪਰੇਸ਼ਾਨੀ ਦਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ, ਇਸ ਗੱਲ ਤੋਂ ਅਸੀਂ ਉਹਨਾਂ ਮਤਲਬ ਯਾਤਰੀਆਂ ਤੋਂ ਮਾਫੀ ਵੀ ਚਾਹੁੰਦੇ, ਪਰ ਇਹਦੀ ਜ਼ਿੰਮੇਵਾਰ ਜਿਹੜੀ ਉਹ ਸਰਕਾਰ ਆ। ਜਿਹੜਾ ਧਰਨਾ ਮੁਜ਼ਾਹਰਾ ਆ, ਉਹ ਪੀਸਫੁਲੀ ਜਿਹੜਾ ਧਰਨਾ ਮੁਜ਼ਾਹਰਾ, ਉਹਦਾ ਸਾਡਾ ਜਮਹੂਰੀ ਹੱਕ ਆ। ਸਰਕਾਰ ਦਾ ਫਰਜ਼ ਬਣਦਾ ਸੀ ਵੀ ਜਿਹੜੇ ਉਹ ਲੋਕ ਦਿੱਲੀ ਜਾ ਕੇ ਆਪਣੀ ਗੱਲ ਕਰਨੀ ਚਾਹੁੰਦੇ ਸੀ, ਉਹਨਾਂ ਨੂੰ ਗੱਲ ਕਰਨ ਦਿੰਦੀ, ਉਹਨਾਂ ਨੂੰ ਉਹਨਾਂ ਦੀ ਜਗ੍ਹਾ ਤੇ ਧਰਨਾ ਲਾਉਣ ਦਿੰਦੀ। ਇਹ ਉਹ ਕਿਤੇ ਡਾਂਗਾਂ ਲੈ ਕੇ ਤਾਂ ਗਏ ਨਹੀਂ ਜਾਂ ਗੋਲੀਆਂ ਲੈ ਕੇ ਗਏ ਨਹੀਂ ਵੀ ਜਿਹੜਾ ਉਹਨਾਂ ਨੂੰ ਡੱਕਣ ਲਈ ਇੰਨਾ ਵੱਡਾ ਤਸ਼ੱਦਦ ਕੀਤਾ, ਗੋਲੀਆਂ ਚਲਾਈਆਂ, ਫੱਟੜ ਕੀਤੇ, ਹਜ਼ਾਰਾਂ ਕਿਸਾਨ ਜਿਹੜੇ ਜ਼ਖਮੀ ਕਰਤੇ। ਇਹ ਕਰਕੇ ਉਹ ਯਾਤਰੀਆਂ ਤੋਂ ਅਸੀਂ ਮਾਫੀ ਚਾਹੁੰਦੇ ਹਾਂ, ਉਹਦੀ ਜ਼ਿੰਮੇਵਾਰ ਜਿਹੜੀ ਉਹ ਕੇਂਦਰ ਸਰਕਾਰ ਹੈ।
ਜੀ, ਲੱਗਦਾ ਨਹੀਂ ਆ ਕਿ ਕੇਂਦਰ ਸਰਕਾਰ ਵੱਲੋਂ ਜਿਸ ਤਰੀਕੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ, ਮੀਟਿੰਗ ਕਰਕੇ ਇਸ ਦਾ ਹੱਲ ਜਿਹੜਾ ਕਰ ਲੈਣਾ ਚਾਹੀਦਾ, ਇਸ ਤਰੀਕੇ ਨਾਲ ਤਸ਼ੱਦਦ ਜਿਹੜਾ ਵਾ ਉਹ ਗਲਤ ਹੈ?
ਇਹ ਜੀ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਵਾਰ-ਵਾਰ ਇੱਕ ਫਰਜ਼ ਅਦਾ ਕੀਤਾ ਜਾ ਰਿਹਾ ਵੀ ਮੀਟਿੰਗਾਂ ਦਾ ਪ੍ਰਸਤਾਵ ਰੱਖ ਕੇ ਮੀਟਿੰਗ ਦੇ ਵਿੱਚ ਟੇਬਲ ਤੇ ਬਹਿ ਕੇ ਕਿਹੜੀ ਚੀਜ਼ ਦਾ ਜਿਹੜਾ ਮਸਲਾ ਹੱਲ ਨਹੀਂ ਹੋ ਸਕਦਾ। ਜੇ ਉਹ ਕੇਂਦਰ ਸਰਕਾਰ ਇਹ ਚਾਹਵੇ ਵੀ ਉੱਥੇ ਜਿਹੜਾ ਵੱਡੇ ਪੱਧਰ ਤੇ ਇੱਕ ਲੋਕਾਂ ਦਾ, ਆਮ ਜਨਤਾ ਦਾ ਨੁਕਸਾਨ ਹੋ ਰਿਹਾ, ਇਹ ਮੀਟਿੰਗ ਦੇ ਵਿੱਚ ਇਹਦਾ ਹੱਲ ਕੱਢਿਆ ਜਾਵੇ ਤੇ ਉਹ ਨੁਕਸਾਨ ਹੋਣੋਂ ਬਚ ਸਕਦਾ ਆ, ਜਿਹੜੀਆਂ ਸੱਟਾਂ ਪੇਟਾਂ ਲੱਗ ਰਹੀਆਂ ਉਹ ਤੋਂ ਬਚਿਆ ਜਾ ਸਕਦਾ।
ਜੇ ਜ਼ਰੂਰਤ ਪਈ ਤਾਂ ਕਿਸਾਨ ਜਥੇਬੰਦੀ ਜਿਹੜਾ ਵਾ ਦਿੱਲੀ ਵਿਖੇ ਜਾਵੇਗੀ ਉਹਨਾਂ ਕਿਸਾਨਾਂ ਦੇ ਕੋਲ, ਜੇ ਜ਼ਰੂਰਤ ਪੈਂਦੀ?
ਜੇ ਜ਼ਰੂਰਤ ਪੈਂਦੀ ਆ, ਜੋ ਸੰਯੁਕਤ ਮੋਰਚਾ ਅਗਲਾ ਫੈਸਲਾ ਲੈ ਕੇ ਆਏਗਾ ਤੇ ਠੀਕ ਹੈ, ਜੇ ਦਿੱਲੀ ਜਾਣ ਦਾ ਲੈ ਕੇ ਆਵੇਗਾ ਦਿੱਲੀ ਜਾਵਾਂਗੇ, ਜੇ ਇੱਥੇ ਰਹਿ ਕੇ ਕੋਈ ਪ੍ਰੋਟੈਸਟ ਕਰਨਾ ਪਿਆ ਉਹ ਵੱਡੇ ਪੱਧਰ ਤੇ ਉਹ ਵੀ ਕਰਾਂਗੇ।
ਸੋ ਬਿਲਕੁਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਕਿਸਾਨ ਜਿਹੜੇ ਵਾ ਅ, ਰੇਲਵੇ ਟਰੈਕ ਦੇ ਉੱਤੇ ਜਿਹੜੇ ਵਾ ਬੈਠੇ ਹੋਏ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਵਾ ਪ੍ਰਦਰਸ਼ਨ ਕਰ ਰਹੇ ਨੇ। ਕਿਸਾਨਾਂ ਦੀ ਅ, ਮੰਗਾਂ ਜਿਹੜੀਆਂ ਅ, ਕੇਂਦਰ ਸਰਕਾਰ ਵੱਲੋਂ ਜਿਹੜੀਆਂ ਵਾ ਲਾਗੂ ਨਹੀਂ ਕੀਤੀਆਂ ਜਾ ਰਹੀਆਂ, ਜਿਸ ਦੇ ਰੋਸ ਵਜੋਂ ਜਿਹੜਾ ਵਾ ਕਿਸਾਨਾਂ ਵੱਲੋਂ ਜਿਹੜਾ ਵਾ ਇਹ ਰੇਲਵੇ ਟਰੈਕ ਜਾਮ ਕੀਤਾ ਗਿਆ। ਦੂਰ ਦੂਰ ਤੱਕ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਅ, ਜਿਹੜਾ ਵਾ ਉਹ ਕਿਸਾਨ ਬੈਠ ਕੇ ਕੇਂਦਰ ਸਰਕਾਰ ਦੇ ਵਿਰੁੱਧ ਪ੍ਰਦਰਸ਼ਨ ਕਰ ਰਹੇ ਨੇ। ਚਾਰ ਘੰਟੇ ਲਈ ਅੱਜ ਪੰਜਾਬ ਭਰ ਦੇ ਵਿੱਚ ਇਹ ਜਿਹੜੀਆਂ ਰੇਲਾਂ ਜਿਹੜੀਆਂ ਰੋਕੀਆਂ ਗਈਆਂ ਨੇ, ਜਿਸ ਦੇ ਵਿੱਚ ਵੱਡੇ ਪੱਧਰ ਤੇ ਅ, ਬਜ਼ੁਰਗ ਮਹਿਲਾਵਾਂ ਵੀ ਜਿਹੜੀਆਂ ਵੱਡੇ ਪੱਧਰ ਤੇ ਸ਼ਾਮਲ ਨੇ। ਤਾਂ ਹੋਰ ਵੀ ਕਿਸਾਨਾਂ ਦੇ ਨਾਲ ਜਿਹੜਾ ਵਾ ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ, ਕਿਸ ਤਰੀਕੇ ਨਾਲ ਵੇਖਦੇ ਕੇਂਦਰ ਸਰਕਾਰ ਵੱਲੋਂ ਜਿਹੜਾ ਵਾ ਹਰਿਆਣਾ ਪੁਲਿਸ ਵੱਲੋਂ ਜਿਹੜਾ ਵਾ ਉਹ ਤਸ਼ੱਦਦ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਤੁਸੀਂ ਦੂਰ ਦੂਰ ਤੱਕ ਤਸਵੀਰਾਂ ਦੇਖ ਸਕਦੇ ਹੋ। ਅ, ਭਾਜੀ, ਕੀ ਕਹਿਣਾ ਚਾਹੁੰਦੇ ਹੋ ਕਿ ਅੱਜ ਰੇਲਵੇ ਟਰੈਕ ਤੇ ਬੈਠੇ ਹੋ, ਕੀ ਕਾਰਨ ਮੰਨਦੇ ਹੋ, ਕਿਉਂ ਅੱਜ ਜਿਹੜਾ ਵਾ ਕੇਂਦਰ ਸਰਕਾਰ ਲਗਾਤਾਰ ਜਿਸ ਤਰੀਕੇ ਨਾਲ ਮੰਗਾਂ ਜਿਹੜੀਆਂ ਲਾਗੂ ਨਹੀਂ ਕਰ ਰਹੀ?
ਰੇਲਵੇ ਟਰੈਕ ਤੇ ਬੈਠਣ ਦਾ ਮੇਨ ਕਾਰਨ ਇਹ ਆ ਕਿ ਦੋ ਹਜ਼ਾਰ ਵੀਹ ਦੇ ਵਿੱਚ ਜਿਹੜੀਆਂ ਵੀ ਮੋਦੀ ਸਰਕਾਰ ਨੇ ਮੰਗਾਂ ਜਿਹੜੀਆਂ ਮੰਨੀਆਂ ਸੀ, ਉਹਨਾਂ ਨੂੰ ਪ੍ਰੈਕਟੀਕਲ ਤੌਰ ਤੇ ਲਾਗੂ ਨਹੀਂ ਕੀਤਾ ਗਿਆ, ਜਿਹਦੇ ਵਿੱਚ ਸਾਡੀਆਂ ਕੁਝ ਕਿਸਾਨ ਯੂਨੀਅਨਾਂ ਜਿਹੜੀਆਂ ਨੇ ਉਹ ਉਹ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਧਰਨਾ ਲਾਉਣ ਵਾਸਤੇ ਗਈਆਂ। ਉਹਨਾਂ ਦੇ ਭਾਰੀ ਤਸ਼ੱਦਦ ਜਿਹੜਾ ਹਰਿਆਣਾ ਪੁਲਿਸ ਨੇ ਕੀਤਾ, ਉਹਦੇ ਰੋਸ ਵਜੋਂ ਸਾਡੀ ਯੂਨੀਅਨ ਦੀ ਹਾਈ ਕਮਾਂਡ ਨੇ ਅੱਜ ਚਾਰ ਘੰਟੇ ਵਾਸਤੇ ਟਰੈਕ ਰੇਲਵੇ ਟਰੈਕ ਰੋਕਣ ਦਾ ਫੈਸਲਾ ਲਿਆ। ਆਪਣੀ ਹਾਈ ਕਮਾਂਡ ਦੇ ਹੁਕਮਾਂ ਮੁਤਾਬਕ ਅਸੀਂ ਰੇਲ ਟਰੈਕ ਤੇ ਜਿਹੜੇ ਬੈਠੇ ਹੋਏ ਹਾਂ।
ਲੱਗਦਾ ਰੇਲਵੇ ਟਰੈਕ ਤੇ ਹਾਲਾਂਕਿ ਤੁਸੀਂ ਜ਼ਰੂਰ ਬੈਠੇ ਹੋ ਜਿਸ ਤਰੀਕੇ ਨਾਲ, ਪਰ ਯਾਤਰੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੋਵੇਗਾ। ਅੰਮ੍ਰਿਤਸਰ ਟੂਰਿਸਟ ਪਲੇਸ ਹੈ, ਜਿਸ ਤਰੀਕੇ ਨਾਲ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਇੱਥੇ ਪਹੁੰਚਦੇ।
ਇਹ ਬਿਲਕੁਲ ਤੁਹਾਡੀ ਬਹੁਤ ਵਧੀਆ ਤੁਹਾਡਾ ਸਵਾਲ ਆ, ਕਿਉਂਕਿ ਅੱਜ ਚਾਰ ਘੰਟੇ ਦੇ ਵਿੱਚ ਸਾਡੇ ਜਿਹੜੇ ਭੈਣ ਭਰਾ ਯਾਤਰੂ ਜਿਨ੍ਹਾਂ ਨੇ ਅੰਮ੍ਰਿਤਸਰ ਤੋਂ ਸੱਜੇ ਖੱਬੇ ਆਊਟ ਆਫ ਸਟੇਟ ਜਾਣਾ ਵਾ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਸਾਹਮਣਾ ਕਰਨਾ ਪੈ ਰਿਹਾ। ਪਰੰਤੂ ਸਾਡੀ ਵੀ ਇਹ ਮਜਬੂਰੀ ਜਿਹੜੀ ਸਰਕਾਰਾਂ ਨੇ ਬਣਾ ਦਿੱਤੀ ਆ, ਇਹ ਸਾਰੀਆਂ ਹੀ ਯਾਤਰੂਆਂ ਦਾ, ਸਾਡਾ ਜਾਂ ਆਮ ਜਨ ਜਨ ਨੂੰ ਜੀਵਨ ਨੂੰ ਜਿਹੜਾ ਵਾ ਅਸਤ ਵਿਅਸਤ ਕੀਤਾ ਜਾਂਦਾ ਵਾ, ਉਹਦਾ ਸਾਰਾ ਦਾ ਸਾਰਾ ਦਾ ਜਿਹੜਾ ਖਮਿਆਜਾ ਵਾ ਉਹ ਸਾਰਾ ਹੀ ਸੈਂਟਰ ਗੌਰਮੈਂਟ ਦੇ ਕਾਰਨ ਹੀ ਕੀਤਾ ਜਾ ਰਿਹਾ।
ਜੇ ਜ਼ਰੂਰਤ ਪਈ ਪਏਗੀ ਤਾਂ ਇਹ ਕਿਸਾਨ ਵੀ ਜਿਹੜੇ ਵਾ ਦਿੱਲੀ ਉਹਨਾਂ ਦਾ ਸਾਥ ਦੇਣ ਲਈ ਜਾਣਗੇ।
ਉਹਦੇ 'ਚ ਜਿਹੜਾ ਅੱਜ ਪੰਜ ਵਜੇ ਤੋਂ ਬਾਅਦ 'ਚ ਮੀਟਿੰਗ ਹੋ ਰਹੀ ਆ, ਉਹ ਤੋਂ ਬਾਅਦ ਜਿਹੜੀ ਵੀ ਸਾਡੀ ਹਾਈ ਕਮਾਂਡ ਫੈਸਲਾ ਲਊਗੀ, ਜੇ ਉਹ ਕਰ ਦਿੱਲੀ ਨੂੰ ਕੂਚ ਕਰਨ ਲਈ ਸਾਨੂੰ ਕਹੇਗੀ ਤੇ ਅਸੀਂ ਬਿਲਕੁਲ ਤਿਆਰ ਬਰ ਤਿਆਰ ਬੈਠੇ ਹੋਏ ਹਾਂ ਦਿੱਲੀ ਜਾਣ ਵਾਸਤੇ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜਾ ਵਾ ਉਹ ਕਿਸਾਨ ਅੱਜ ਰੇਲਵੇ ਟਰੈਕਸ ਤੇ ਬੈਠੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਦੇ ਵਿਰੁੱਧ ਜਿਹੜਾ ਵਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਰੇਲਵੇ ਟਰੈਕ ਜਾਮ ਕੀਤੇ ਜਾ ਰਹੇ ਨੇ। ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ ਕੇਂਦਰ ਸਰਕਾਰ ਵੱਲੋਂ ਲਾਗੂ ਨਹੀਂ ਕੀਤੀਆਂ ਗਈਆਂ। ਜਿਸ ਤਰੀਕੇ ਨਾਲ ਹਰਿਆਣਾ ਪੁਲਿਸ ਵੱਲੋਂ ਜਿਹੜਾ ਵਾ ਕਿਸਾਨਾਂ ਦੇ ਉੱਤੇ ਜਿਹੜਾ ਵਾ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਨੂੰ ਵੀ ਲੈ ਕੇ ਜਿਹੜਾ ਵਾ ਇਹਨਾਂ ਕਿਸਾਨਾਂ ਦੇ ਵਿੱਚ ਵੱਡੇ ਪੱਧਰ ਤੇ ਰੋਸ ਦੇਖਣ ਨੂੰ ਮਿਲ ਰਿਹਾ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰਤ ਪਏਗੀ ਤਾਂ ਇਹ ਕਿਸਾਨ ਵੀ ਜਿਹੜਾ ਵਾ ਉਹ ਬਾਰਡਰਾਂ ਤੇ ਜਾ ਕੇ ਉਹਨਾਂ ਕਿਸਾਨਾਂ ਦੇ ਨਾਲ ਜਿਹੜਾ ਵਾ ਉਹ ਡਟਣਗੇ। ਪੰਕਜ ਮੱਲੀ।